ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੌਜਵਾਨ ਆਏ ਨੇਗੇ ਜ਼ਿਲ੍ਹਾ ਸਰਸਾ, ਪਿੰਡ ਮੰਗਾਲਾ ਤੋਂ, ਹਰਿਆਣਾ ਤੋਂ। ਸੋ ਇਹ ਲੰਗਰ ਦੀ ਸੇਵਾ ਕਰਨ ਵਾਸਤੇ ਆਏ ਨੇ। ਸੋ ਅੱਜ ਬਾਬਾ ਜੀ ਦੇ ਇਸ ਲੰਗਰ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜੇ ਵੀਰ ਮੇਰੇ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਅਲਵਰ ਤੋਂ ਲੈ ਕੇ ਵੀ ਇੱਥੇ ਪਹੁੰਚ ਰਹੇ ਨੇ। ਇਹ ਨਹੀਂ ਹੈ, ਇਹ ਦੁੱਖ ਸਭ ਨੂੰ ਬਹੁਤ ਵੱਡਾ ਦੁੱਖ ਹੈ ਵੀ ਜਿਹੜੇ ਘਰੋਂ ਬੇਘਰ ਲੋਕ ਹੋ ਗਏ, ਜਿਹੜੇ ਮਾਲ ਪਸ਼ੂ ਤੋਂ ਵੀ ਵਾਂਝੇ ਹੋ ਗਏ, ਜਾਇਦਾਦ ਤੋਂ ਵੀ ਵਾਂਝੇ ਹੋ ਗਏ। ਸੋ ਇਸ ਤਰ੍ਹਾਂ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਇਹ ਜਿਹੜਾ ਲੰਗਰ ਚੱਲਦਾ ਹੈ, ਸੰਤ ਬਾਬਾ ਕਿਸ਼ਨ ਦਾਸ ਡੇਰਾ ਦੁੰਨੇ ਵਾਲਾ, ਮਹੰਤ ਬਾਬਾ ਜਮਨਾ ਦਾਸ, ਮਹੰਤ ਬਾਬਾ ਮਨਸ਼ਾ ਦਾਸ ਤੇ ਮਾਹੀ ਨੰਗਲ ਤੋਂ ਸੰਤ ਨੇ, ਜੱਜਲ ਤੋਂ ਸੰਤ ਨੇ, ਹੁਸਨਰ ਤੋਂ ਸੰਤ ਨੇ, ਜਿਨ੍ਹਾਂ ਨੇ ਇੱਕ ਸੰਤ ਮੰਡਲੀ ਨੇ ਆਪਦਾ ਪੂਰਾ ਗਰੁੱਪ ਬਣਾ ਕੇ ਇਹ ਸੰਸਥਾ ਚਲਾਈ ਹੈ ਕਿ ਇੱਥੋਂ ਬਣਿਆ ਬਣਾਇਆ ਰਾਸ਼ਨ ਜਾਊਗਾ, ਪਕਾ ਕੇ ਜਾਊਗਾ। ਦਾਲ ਸਬਜ਼ੀ ਦੇ ਵਿੱਚ ਇਹ ਨਹੀਂ ਵੀ ਕੋਈ ਕਿਸੇ ਨੂੰ ਦਿੱਕਤ ਹੋਊ। ਰਸ ਵਗੈਰਾ, ਬਿਸਕੁਟ ਚਾਹ ਦੇ ਨਾਲ ਸਾਰਿਆਂ ਨੂੰ ਉੱਥੇ ਫੜਾਏ ਜਾਂਦੇ ਆ। ਜਿਹਦੀ ਵੀ ਇਹ ਸੇਵਾ ਆਈ ਆ, ਉਹ ਬਿਲਕੁਲ ਖਾਣ ਪੀਣ ਦੇ ਕੰਮ ਆਉਣੀ ਆ, ਸਫਲ ਆ। ਰਸਤੇ ਦੇ ਵਿੱਚ ਕੋਈ ਲੁੱਟ ਖੋਹ ਵਾਲੀ ਗੱਲ ਨਹੀਂ ਹੁੰਦੀ। ਅੱਗੇ ਜਾਵਾਂਗੇ ਤਾਂ ਉਹ ਟਰਾਲੀਆਂ ਦੀਆਂ ਟਰਾਲੀਆਂ ਲੁੱਟੀ ਜਾਂਦੇ ਲੋਕ।
ਇੱਥੇ, ਹਾਂਜੀ, ਇਹ ਬਹੁਤ ਵਧੀਆ, ਮੰਨ ਲਓ ਆਪਣਾ ਕਾਰਜ
ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਵੀ ਵੇਖਿਆ ਗਾ, ਉੱਥੇ ਹੱਥਾਂ 'ਚ ਖੋਹਣ ਵਾਲਾ ਕੰਮ ਹੋਇਆ ਪਿਆ। ਇੱਥੋਂ ਚੀਜ਼ ਬਣ ਕੇ ਜਾਊ ਤਾਂ ਕਿਸੇ ਦੇ ਮੂੰਹ 'ਚ ਪਊਗੀ।
ਇਹ ਸਾਰਿਆਂ ਨੂੰ ਅਪੀਲ ਹੈ ਵੀ ਜੇ ਕਿਸੇ ਨੇ ਆਉਣਾ ਤੇ ਇੱਥੇ ਲਾਹ ਕੇ ਜਾਓ ਸੇਵਾ। ਹਾਂਜੀ।
ਮੇਰੀ ਇੱਕ ਵੀ ਜਿੱਥੇ ਵੀ ਇਸ ਤਰ੍ਹਾਂ ਲੰਗਰ ਬਣ ਕੇ ਕੋਈ ਵੀ ਸੰਸਥਾ ਚਲਾ ਰਹੀ ਹੈ, ਰਸਤਾ ਆਪਦੀ ਉੱਥੇ ਦੇ ਕੇ ਜਾਓ।
ਤੁਹਾਡੀ ਸੇਵਾ ਲੇਖੇ ਲੱਗੂਗੀ।
ਜਿਹੜਾ ਇਹਨਾਂ ਦਾ ਬਾਕੀ ਦਾ ਕੰਮ ਹੈ, ਆਪਾਂ ਖੇਤੀਬਾੜੀ ਬਾਰੇ ਸੋਚਣਾ ਹੈ, ਉਹ ਆਪਾਂ ਉਹਨਾਂ ਨੂੰ ਬਾਅਦ ਦੇ ਵਿੱਚ ਜਾ ਕੇ ਕਰਿਆਵਾਂਗੇ, ਆਪਦੇ ਹੱਥੀਂ ਕੰਮ ਕਰਿਆਵਾਂਗੇ। ਪਰ ਜਿਹੜਾ ਰਾਸਤੇ ਵਾਲੇ ਉਹਨਾਂ ਕੋਲੇ ਨਹੀਂ ਜਾਂਦਾ, ਜਿਹੜੇ ਹੜ੍ਹਾਂ ਦੇ ਵਿੱਚ ਆਏ ਨੇਗੇ। ਇਹ ਆ ਸ਼ਹਿਰਾਂ ਤੋਂ ਜਾ ਜਾ ਕੇ ਮੰਗਤਵਾੜੀ ਜਿੰਨੀ ਹੈਗੀ ਆ ਲਿਆ ਕੇ ਇੱਥੇ ਵੇਚਦੀ ਹੈ ਤੇ ਸ਼ਰਾਬਾਂ ਪੀਂਦੀ ਹੈ। ਤੁਹਾਡੀ
ਆਪਣਾ ਰਾਸ਼ਨ ਜਾਂਦਾ ਢਾਣੀਆਂ 'ਚ ਡੁੱਬੀਆਂ ਪਾਣੀ 'ਚ ਨਾ ਜੀ?
ਹਾਂਜੀ, ਤੱਕ ਇਹ ਬਣ ਕੇ ਜਾਂਦਾ ਜੀ, ਬਣ ਕੇ। ਹੁਣ ਕੈਂਟਰ ਗਿਆ ਚਾਹ ਲੈ ਕੇ।
ਬਾਬਾ ਜੀ, ਇਹ ਦੱਸ ਦਿਓ ਵੀ ਆਪਣਾ ਜਿਹੜਾ ਇਹ ਲੋਕੇਸ਼ਨ ਹੈ ਜਿਹੜੀ, ਇੱਥੇ ਦੱਸ ਦਿਓ ਐਡਰੈਸ ਵੀ ਆਪ ਫਾਜ਼ਿਲਕਾ ਤੋਂ ਫਿਰੋਜ਼ਪੁਰ ਰੋਡ ਤੇ।
ਰੋਡ ਤੇ ਜੀ 3 ਕਿਲੋਮੀਟਰ ਪੁਲ ਤੋਂ ਪਿੱਛੇ ਆ ਜੀ ਆਪਾਂ।
ਆਹ ਹਾਂ, ਇੱਧਰ ਫਾਜ਼ਿਲਕਾ ਤੇ ਇਸ ਪਾਸੇ ਫਿਰੋਜ਼ਪੁਰ ਹੈ।
ਫਿਰੋਜ਼ਪੁਰ ਹੈ ਜੀ, ਇੱਥੇ ਨਾਲ ਪੈਲਸ ਹੈ, ਕੋਲੇ ਤੇਲ ਪੰਪ ਹੈ।
ਹਾਂਜੀ।
ਇਸ ਲੋਕੇਸ਼ਨ ਤੇ ਹੈ।
ਉੱਪਰ ਬੋਰਡ ਲੱਗਿਆ ਹੋਇਆ ਸਾਰਾ ਕੁਝ। ਹਾਂਜੀ।
ਅੱਗੇ ਨਵਾਂ ਹਸਤਾ ਪਿੰਡ ਆ, ਉੱਥੇ ਸਕੂਲ ਦਿੱਤਾ ਸਾਨੂੰ ਪੰਚਾਇਤ ਨੇ, ਲੇਕਿਨ ਉੱਥੇ ਪ੍ਰਸ਼ਾਸਨ ਕਹਿੰਦਾ ਵੀ ਬੰਨ੍ਹ ਟੁੱਟਣ ਵਾਲਾ, ਉੱਥੇ ਰਾਤ ਨੂੰ ਟੁੱਟ ਵੀ ਗਿਆ ਸੀ।
ਹਾਂਜੀ, ਹਾਂਜੀ।
ਚਲੋ ਮੌਕੇ ਤੇ ਬੰਦ ਹੋ ਗਿਆ। ਉਹ ਫਿਰ ਪ੍ਰਸ਼ਾਸਨ ਕਹਿੰਦਾ ਵੀ ਰਸਤਾ ਬੰਦ ਹੋ ਗਿਆ ਤਾਂ ਤੁਹਾਡਾ ਆਪਣਾ ਜਿਹੜਾ ਮਟੀਰੀਅਲ ਆ ਸਾਰਾ ਇਹ ਨਹੀਂ ਜਾਇਆ ਜਾਣਾ ਬਸ, ਕਿਉਂਕਿ ਸਾਡੇ ਕੋਲੇ 10 ਟਰਾਲੀਆਂ, ਇੱਕ ਵੱਡਾ ਟਰਾਲਾ ਘੋੜਾ, ਉਹ ਇੱਥੇ ਆਪਣੇ ਸਾਰੇ ਖੜੇ ਨੇਗੇ। ਬਾਕੀ ਜਿੰਨੀ ਸੰਗਤ ਹੈ, ਇੰਨਾ ਸਮਾਨ ਵੀ ਨਹੀਂ ਚੱਕਿਆ ਜਾਂਦਾ, ਜਿਵੇਂ ਹੁਣ ਮਸ਼ੀਨ ਸੀ, ਉਹ ਵੀ ਨਹੀਂ ਚੱਕੀ ਜਾਣੀ ਸੀ। ਸੋ ਰੋਟੀ ਮੰਨੀ ਪ੍ਰਸ਼ਾਦਾ ਤਿਆਰ ਕਰਨ ਵਾਲੀ ਮਸ਼ੀਨ ਲਿਆਂਦੀ ਹੋਈ ਹੈ, ਜੋ ਕਿ ਬਾਬੇ ਨੇ ਲੁਧਿਆਣੇ ਤੋਂ ਜਾ ਕੇ 4.5 ਲੱਖ ਰੁਪਈਆ ਤੁਰਤ ਲਾ ਕੇ ਲਿਆਂਦੀ ਹੈ। ਤਕਰੀਬਨ ਪਿਛਲੇ 23 ਚ ਵੀ ਇਹਨਾਂ ਸੰਤਾਂ ਨੇ ਉਧਰ ਆਪਣਾ ਹਰਿਆਣੇ ਚ ਰਤੀਏ ਢੁਆਣੇ ਮੰਨੀ ਲੰਗਰ ਲਾਇਆ ਸੀਗਾ, ਉੱਥੇ ਵੀ ਇਹਨਾਂ ਨੇ 80-85 ਲੱਖ ਰੁਪਈਆ ਕੋਲੋਂ ਖਰਚਿਆ।
ਹੁਣ ਵੀ ਮਤਲਬ ਇਸ ਤੋਂ ਪਹਿਲਾਂ 15-20 ਲੱਖ ਰੁਪਇਆ ਕੋਲੋਂ ਲਾ ਚੁੱਕੇ ਨੇ। ਬਾਕੀ ਸੰਗਤਾਂ ਦਾ ਬਹੁਤ ਸਹਿਯੋਗ ਹੈ। ਜਿੰਨੀਆਂ ਵੀ ਸੰਗਤਾਂ ਰਾਸ਼ਨ ਪਾਣੀ ਲੈਣ ਨੇ, ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਲਓ ਵੀ ਦੋਸਤੋ, ਲੋਕੇਸ਼ਨ ਤੇ ਐਡਰੈਸ ਸਾਰਾ ਤੁਹਾਨੂੰ ਦੱਸਤਾ। ਜੇ ਤੁਸੀਂ ਕੁਝ ਲੈ ਕੇ ਆਉਣੇ ਆ ਸੇਵਾ, ਤਾਂ ਐਵੇਂ ਲਾਹ ਕੇ ਜਾਣਾ ਜਾਂ ਸੁੱਟ ਕੇ ਜਾਣ ਦੀ ਬਜਾਏ ਇੱਥੇ ਆਓ ਇਹਨਾਂ ਕੋਲੇ। ਆ ਬੋਰਡ ਲੱਗਿਆ ਹੋਇਆ, ਫਾਜ਼ਿਲਕਾ ਤੋਂ ਫਿਰੋਜ਼ਪੁਰ ਰੋਡ ਤੇ। ਫਾਜ਼ਿਲਕਾ ਚੋਂ ਨਿਕਲਦੇ ਆਪਾਂ ਜਦੋਂ ਤੇ ਉਦੋਂ 3 ਕਿਲੋਮੀਟਰ ਤੇ ਹੀ ਆ। ਇੱਥੇ ਹੀ ਆ ਜੀ ਲੰਗਰ ਪੱਕਦਾ, ਇੱਥੇ ਸੇਵਾ ਚੱਲਦੀ ਹੈ। ਇੱਥੋਂ ਪੱਕ ਕੇ ਲੰਗਰ ਗਾਂਹ ਉੱਥੇ ਜਾਂਦਾ। ਮੰਨ ਲਓ ਹੜ੍ਹ ਪੀੜਤਾਂ ਦੇ ਜਿਹੜਾ ਪਰਿਵਾਰ ਹੈਗੇ ਆ, ਕਿਸ਼ਤੀਆਂ ਰਾਹੀਂ ਵੰਡਿਆ ਜਾਂਦਾ। ਲਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ।